ਬੁਰਜ ਸਾਹਿਬ ਦਾ ਅਸੀਂ ਬਾਬਾ ਬੁੱਢਾ ਸਾਹਿਬ ਸਾਰੇ ਜਾਣਿਆਂ ਨੇ, ਸਭ ਲੋਕਾਂ ਨੇ, ਸਾਰੀ ਲੀਡਰਸ਼ਿਪ ਨੇ, ਪ੍ਰਤਾਪ ਸਿੰਘ ਬਾਜਵਾ ਤੇ ਸਾਰੇ ਸਾਡੇ ਆਗੂ ਸਾਹਿਬਾਨ, ਸਰਕਾਰੀਆ ਸਾਹਿਬ ਤੇ ਤਮਾਮ ਸੀਨੀਅਰ ਲੀਡਰਸ਼ਿਪ ਨੇ ਅੱਜ ਮੱਥਾ ਟੇਕਿਆ, ਆਸ਼ੀਰਵਾਦ ਲਿਆ ਔਰ ਉਸ ਤੋਂ ਬਾਅਦ ਦਰਬਾਰ ਸਾਹਿਬ ਤਰਨਤਾਰਨ ਨਤਮਸਤਕ ਹੋ ਕੇ ਅੱਜ ਅਸੀਂ ਇੱਥੇ ਪਹੁੰਚੇ। ਬੇਸਿਕਲੀ ਜਿਹੜਾ ਅੱਜ ਦਾ ਦਿਨ ਹੈ, ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਅਸੀਂ ਦਫ਼ਤਰ ਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਤਮਾਮ ਲੀਡਰਸ਼ਿਪ, ਬਹੁਤ ਸਾਰੇ ਸਾਥੀ ਸਾਡੇ ਆਏ ਹੈ ਔਰ ਮੈਂ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਜਿਹੜੀ ਸ਼ੁਰੂਆਤ ਹੈ, ਇੱਥੋਂ ਅਸੀਂ ਆਉਣ ਵਾਲੇ ਦਿਨਾਂ 'ਚ ਆਪਣੀ ਕੈਂਪੇਨ ਆਰੰਭ ਕਰਕੇ ਤਰਨ ਤਾਰਨ ਦੇ ਲੋਕਾਂ ਤੱਕ ਜਾਵਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨਗੇ, ਬਾਬਾ ਬੁੱਢਾ ਸਾਹਿਬ, ਕਿ ਤਰਨ ਤਾਰਨ ਹਲਕੇ ਚੋਂ ਜਿਹੜਾ ਜਿੱਤ ਦਾ ਝੰਡਾ ਹੈ, ਉਹ ਕਾਂਗਰਸ ਪਾਰਟੀ ਦਾ ਗੱਡਾਂਗੇ ਔਰ ਇਸ ਇਲੈਕਸ਼ਨ ਤੋਂ ਬਾਅਦ ਇੱਕ ਸੁਨੇਹਾ ਪ- ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਆ ਸਕਦੀ ਹੈ। ਔਰ ਜੋ ਅੱਜ ਦੇ ਹਾਲਾਤ ਹਨ, ਫਿਰ ਕਿਸੇ ਦਿਨ ਅਸੀਂ ਲੰਮਾ ਵਿਸਤਾਰ ਪੂਰਵਕ ਤੁਹਾਡੇ ਨਾਲ ਗੱਲਾਂ ਕਰਾਂਗੇ। ਅਸੀਂ ਕਰਨ ਬੁਰਜ, ਜਿਹੜੇ ਕਿ ਪਰਿਵਾਰ ਦਾ ਪਿਛੋਕੜ ਤਰਨ ਤਾਰਨ ਦਾ ਹੈ ਔਰ ਤਰਨ ਤਾਰਨ ਦੇ ਲੋਕ ਜਾਣਦੇ ਹੈ, ਇੱਥੋਂ ਦੇ ਰਹਿਣ ਵਾਲੇ ਹੈ, ਇੱਥੋਂ ਦੇ ਜੰਮਪਲ ਹੈ, ਸੋ ਅਸੀਂ ਉਹ ਉਮੀਦਵਾਰ ਦਿੱਤਾ ਹੈ। ਔਰ ਜਿਹੜਾ ਸਾਡਾ ਉਮੀਦਵਾਰ ਹੈ, ਮੈਨੂੰ ਲੱਗਦਾ ਅਗਰ ਦੂਜਿਆਂ ਸਾਰੇ ਉਮੀਦਵਾਰਾਂ ਨਾਲ ਤੁਸੀਂ ਨਜ਼ਰ ਮਾਰ ਲਓਗੇ ਤੇ ਸਾਡਾ ਉਮੀਦਵਾਰ ਜਿਹੜਾ ਹੈਗਾ, ਉਹ ਵਧੀਆ ਉਮੀਦਵਾਰ ਹੈ, ਜਿਹਨੂੰ ਕਿ ਅੱਜ ਦੇ ਲੋਕ ਪਸੰਦ ਕਰਨਗੇ ਵੋਟ ਪਾਉਣ। ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹ ਪਹਿਲਾਂ ਅਕਾਲੀ ਦਲ ਸੀ, ਹੁਣ ਆਮ ਆਦਮੀ ਪਾਰਟੀ 'ਚ ਹੈ ਔਰ ਜੋ ਉਹਦੇ ਕਾਰਨਾਮੇ, ਜੋ ਉਹਦੇ ਹਿਸਾਬ ਕਿਤਾਬ ਹੈ, ਉਹ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ ਤਿੰਨ ਵਾਰ ਦੇਖਿਆ। ਹੁਣ ਤਾਂ ਇੱਕ ਸਾਲ ਹੀ ਰਹਿ ਗਿਆ ਸਰਕਾਰ ਦਾ ਕੇਵਲ। ਇੱਕ ਤਾਂ ਉਹ ਉਮੀਦਵਾਰ ਹੈ। ਦੂਸਰਾ ਉਮੀਦਵਾਰ ਅੱਜ ਦੀ ਜਿਹੜੀ ਤਰਾਸਦੀ ਹੈ, ਅਕਾਲੀ ਦਲ ਦਾ ਉਮੀਦਵਾਰ, ਉਹ ਉਹ ਉਮੀਦਵਾਰ ਹੈ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨੂੰ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ।
ਮੈਂ ਤਾਂ ਅੱਜ ਇਸ ਮੰਚ ਤੋਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ। ਜੇ ਤਾਂ ਬੰਦੂਖੇ ਟਕੂਆ ਵਾਲਿਆਂ ਦਾ, ਫਰੌਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ, ਤੇ ਤਰਨ ਤਾਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰਨ। ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਹੈ। ਜਿਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਿਹਾ, ਕੰਮ ਨੂੰ ਲਾ ਰਿਹਾ ਹੈ, ਲੋਕਾਂ ਤੋਂ ਫਰੌਤੀਆਂ ਲਈਆਂ ਵੀ ਹੈ, ਕਿਸੇ ਨੂੰ ਦੋ ਲੱਖ ਦੇਤਾ, ਕਿਸੇ ਨੂੰ ਲੱਖ ਦੇਤਾ, ਇਸ ਤਰ੍ਹਾਂ ਨਾਲ ਚੱਲ ਰਿਹਾ। ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿਮਨੀ ਚੋਣ 'ਚ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ, ਪੰਜਾਬ ਨੇ ਬਹੁਤ ਸੰਤਾਪ ਭੋਗਿਆ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ ਚ ਕਿਹਨੂੰ ਵੋਟ ਪਾਉਣੀ ਹੈ। ਇੱਕ ਸਾਡੇ ਕੋਲੇ ਉਮੀਦਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਕਰਨ, ਬੀਜੇਪੀ ਦੀ ਕੋਈ ਰੈਲੇਵੈਂਸੀ ਹੈ ਨਹੀਂ। ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਡਾ ਜਿਹੜਾ ਉਮੀਦਵਾਰ ਉਹ ਇਹਨਾਂ ਦੇ ਮੁਕਾਬਲੇ ਸੌ ਪੈਸੇ ਅੱਗੇ ਉਮੀਦਵਾਰ। ਸੋ ਅੱਜ ਦੀ ਜਿਹੜੀ ਪੜ੍ਹੀ ਲਿਖੀ ਜਨਤਾ ਉਹ ਸਾਰਾ ਹਿਸਾਬ ਕਿਤਾਬ ਲਾਉਂਦੀ ਹੈ ਕਿ ਅਸੀਂ ਕਿਸੇ ਨੂੰ ਜੇ ਜਿਤਾਉਣਾ, ਕੀ ਉਹ ਜੇਲ੍ਹ 'ਚ ਤਾਂ ਨਹੀਂ ਬੈਠਾ ਰਹੇਗਾ, ਕੀ ਉਹ ਸਾਡੇ ਇਲਾਕੇ ਦੀ ਤਰੱਕੀ ਕਰਾਏਗਾ, ਡਿਵੈਲਪਮੈਂਟ ਕਰਾਏਗਾ, ਕੀ ਉਹਦੀ ਸੋਚ ਕੀ ਹੈ, ਕੀ ਉਹਦੀ ਸੰਵਿਧਾਨ ਦੇ ਖਿਲਾਫ ਸੋਚ ਤਾਂ ਨਹੀਂ ਹੈ, ਕੀ ਉਹਦੀ ਦੇਸ਼ ਦੇ ਖਿਲਾਫ ਸੋਚ ਤਾਂ ਨਹੀਂ ਹੈ। ਤੁਹਾਨੂੰ ਇਹ ਉਮੀਦਵਾਰ ਚਾਹੀਦਾ ਜਿਹਨੂੰ ਤੁਸੀਂ ਬਾਂਹ ਮਰੋੜ ਕੇ ਉਹਦੇ ਤੋਂ ਕੰਮ ਲੈ ਸਕੋ, ਨਾ ਕਿ ਉਹ ਉਮੀਦਵਾਰ ਚਾਹੀਦਾ ਜਿਹੜਾ ਧਮਕੀ ਦੇਵੇ ਤੇ ਜਿਹਦੇ ਸਾਹਮਣੇ ਤੁਸੀਂ ਖੜੇ ਨਾ ਹੋ ਸਕੋ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਅੱਜ ਦੇ ਇਸ ਦਫ਼ਤਰ ਦਾ ਆਗਾਜ਼ ਸਰਕਾਰੀਆ ਸਾਹਿਬ ਦੀ ਰਹਿਨੁਮਾਈ ਦੇ ਹੇਠ, ਉਹ ਇੰਚਾਰਜ ਨੇ ਇੱਥੇ, ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਅੱਜ ਅਸੀਂ ਪਹੁੰਚੇ ਹਾਂ। ਵਧਾਈ ਦੇਣਾ ਚਾਹੁੰਦੇ ਹਾਂ ਕਰਨ ਜੀ ਨੂੰ ਤੇ ਸਮੁੱਚੀ ਕਾਂਗਰਸ ਨੂੰ ਤੇ ਤਮਾਮ ਤਰਨ ਤਾਰਨ ਦੇ ਲੋਕਾਂ ਨੂੰ ਤੇ ਵਰਕਰ ਸਾਥੀਆਂ ਨੂੰ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਅਗਲੇ ਤੀਹ ਦਿਨ ਇੱਥੇ ਲਾ ਕੇ ਅਸੀਂ ਇਹ ਚੋਣ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਜਿੱਤ ਕੇ ਜਾਵਾਂਗੇ।
ਥੋੜਾ ਜਿਹਾ ਭਾਰ ਘਟਾ। ਥੋੜਾ ਦੇਤੇ ਨਹੀਂ। ਆਹੋ, ਮਗਰੋਂ ਮੈਂ ਥੋੜਾ ਆਹੋ ਧੱਕਾ ਨਾ ਥੋੜਾ ਜਿਹਾ ਦਿਓ ਹਨਾ। ਹਾਂ, ਮੈਂ ਤਾਂ ਅੱਗੇ ਪਿੱਛੇ।
ਪਰਮ ਸਤਿਕਾਰਯੋਗ ਵੜਿੰਗ ਸਾਹਿਬ ਸਾਡੇ ਪਾਰਟੀ ਦੇ ਲੀਡਰ, ਇਸ ਸਟੇਜ ਉੱਤੇ ਬਿਰਾਜਮਾਨ ਸਾਡੇ ਪਾਰਟੀ ਦੇ ਤਰਨਤਾਰਨ ਦੇ ਕੈਂਡੀਡੇਟ ਕਰਨਵੀਰ ਸਿੰਘ ਬੁਰਜ ਸਾਹਿਬ, ਸਾਡੀ ਇਸ ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹਦੇ ਇਲੈਕਸ਼ਨ ਕੈਂਪੇਨ ਦੇ ਇੰਚਾਰਜ ਤੇ ਇਲੈਕਸ਼ਨ ਦੇ ਇੰਚਾਰਜ ਸਰਕਾਰੀਆ ਸਾਹਿਬ, ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਟੇਜ ਦੇ ਖੱਬੇ ਹੱਥ ਬੈਠੇ ਓਮ ਪ੍ਰਕਾਸ਼ ਸੋਨੀ ਜੀ, ਸਾਡੇ ਫਾਰਮਰ ਚੀਫ ਮਿਨਿਸਟਰ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ, ਉਹਨਾਂ ਦੇ ਨਾਲ ਹੀ ਜੋਸ਼ੀ ਸਾਹਿਬ ਫਾਰਮਰ ਮਿਨਿਸਟਰ ਸਾਹਿਬ ਜਿਹੜੇ ਇਸ ਸ਼ਹਿਰ ਦੇ ਜੰਮਪਲ ਵੀ ਨੇ, ਉਹਨਾਂ ਦੇ ਨਾਲ ਸਾ ਪ੍ਰਗਟ ਸਿੰਘ ਜੀ ਫਾਰਮਰ ਮਿਨਿਸਟਰ ਸਾਡੇ ਨਜ਼ਦੀਕੀ ਸਾਥੀ, ਉਹ ਵੀ ਇੱਥੇ ਬਿਰਾਜਮਾਨ ਨੇ।
ਕੁਛ ਨਾ ਕਰੀ, ਕੁਛ ਨਾ ਕਰੀ।
ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਜੀ ਲੱਕੀ ਜੀ ਵੀ ਇੱਥੇ ਨੇ। ਸੱਜੇ ਹੱਥ ਡੈਨੀ ਸਾਹਿਬ ਜਿਨ੍ਹਾਂ ਦਾ ਬਿਲਕੁਲ ਨਾਲ ਹਲਕਾ ਲੱਗਦਾ, ਜਿਨ੍ਹਾਂ ਦੇ ਪਿਤਾ ਜਿਨ੍ਹਾਂ ਦੇ ਨਾਨੇ ਵੀ ਇੱਥੇ ਜਿਨ੍ਹਾਂ ਨੇ ਸੇਵਾ ਮਾਝੇ ਦੀ ਕੀਤੀ ਹੈ, ਨਾਲ ਹੀ ਉਹਨਾਂ ਦੇ ਸਰ ਮਹਿੰਦਰ ਸਿੰਘ ਗਿੱਲ ਸਾਹਿਬ, ਸੰਤੋਖ ਸਿੰਘ ਭਲਾਈਪੁਰ ਸਾਹਿਬ, ਸਾਡੇ ਪਲਾਸੌਰ ਸਾਹਿਬ, ਤਨੇਜਾ ਜੀ, ਟਿੰਪਾ ਜੀ, ਜ਼ੀਰਾ ਸਾਹਿਬ, ਰਾਜਵੀਰ ਸਿੰਘ ਜੀ, ਸਾਰੇ ਅੱਜ ਇੱਥੇ ਬਿਰਾਜਮਾਨ। ਦੇਖੋ ਗੱਲ ਇੱਕ ਮੋਟੀ ਗੱਲ ਸੁਣ, ਇਹ ਲੜਾਈ ਕਰਨਵੀਰ ਸਿੰਘ ਬੁਰਜ ਦੀ ਨਹੀਂ, ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਥਿਰ ਕਰਨਾ ਚਾਹੁੰਦੀਆਂ ਨੇ, ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ, ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੇ, ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਗੁਜ਼ਾਰ ਸਕੋ। ਅਨਫੋਰਚੂਨੇਟਲੀ ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨੂੰ ਵੱਡਾ ਮੈਂ ਸਮਝਦਾ ਅੱਜ ਤਰਨਤਾਰਨ ਜਿਹੜਾ ਇਹ ਟ੍ਰੈਂਡ ਸੈਟਰ ਹੋਏਗਾ ਪੰਜਾਬ ਕਿ ਅਸੀਂ ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚਾਹੁੰਦੇ। ਕੁਝ ਉਹ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ ਪੰਦਰਾਂ ਸਾਲ ਸੰਤਾਪ ਪੰਜਾਬ ਨੇ ਭੋਗਿਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਸ਼ਹੀਦ ਹੋਇਆ, ਕਿਸੇ ਦੇ ਹੋਰ ਹੱਥੋਂ ਨਹੀਂ, ਪੈਂਤੀ ਹਜ਼ਾਰ ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਕਰਵਾਇਆ।
ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਵਾਏ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹੁੰਦੀਆਂ ਨੇ, ਤੇ ਕੁਝ ਇਹੋ ਜਿਹੀਆਂ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰ। ਪਹਿਲੇ ਤੇ ਤਰਨਤਾਰਨ ਦੇ ਲੋਕਾਂ ਨੇ, ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ। ਦੂਸਰੀ ਗੱਲ, ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਮੈਂ ਹੁਣੇ ਦੱਸਣਾ ਚਾਹੁੰਦਾ, ਕੱਲ ਰਾਤ ਬਟਾਲੇ ਸ਼ਹਿਰ 'ਚ, ਜਿਹੜਾ ਬਿਲਕੁਲ ਨੇੜੇ ਹੈ, ਦੀਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨ੍ਹੇਵਾਹ ਗੋਲੀ ਚਲਾਈ। ਇਹ ਸੀਨ ਅਸੀਂ ਸਾਰੇ ਪੰਜਾਬ 'ਚ, ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ ਪੰਦਰਾਂ ਸਾਲ ਦੀ ਉਹ ਜਿਹੜੀ ਮੂਵਮੈਂਟ ਸੀ। ਕੱਲ ਦੋ ਆਦਮੀ ਮਾਰ ਦਿੱਤੇ ਗਏ, ਪੱਚੀ ਗੋਲੀਆਂ ਚਲਾਈਆਂ ਗਈਆਂ, ਛੇ ਬੰਦੇ ਫੱਟੜ ਕਰ ਦਿੱਤੇ ਗਏ ਨੇ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਛੇ ਛੇ ਗੋਲੀਆਂ ਇੱਕ ਬੰਦੇ ਨੂੰ ਮਾਰੀਆਂ ਗਈਆਂ। ਸਾਰਾ ਬਟਾਲਾ ਅੱਜ ਬੰਦ ਹੈ। ਉਹ ਦਿਨ ਦੂਰ ਨਹੀਂ ਮੇਰੇ ਵੀਰੋ, ਮੇਰੀ ਗੱਲ ਸੁਣੋ, ਜਿੱਦਣ ਤਰਨਤਾਰਨ ਵੀ ਬੰਦ ਹੋਏਗਾ। ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ। ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਜਿਹੜੇ ਸ਼ਹਿਰ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਕਿਸ ਕਿਸਮ ਦਾ ਪੰਜਾਬ ਅਸੀਂ ਚਾਹੁੰਦੇ? ਕੀ ਅਸੀਂ ਚਾਹੁੰਦੇ ਕਿ ਜਿਹੜੇ ਲੋਕ ਸਾਡੇ ਤੋਂ ਫਿਰੌਤੀਆਂ ਲੈਂਦੇ ਨੇ, ਸਾਡੇ ਪਰਿਵਾਰਾਂ ਤੋਂ ਫਿਰੌਤੀਆਂ ਲੈਂਦੇ ਨੇ, ਕੀ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ? ਮੈਨੂੰ ਅਫਸੋਸ ਹੈ, ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਹੈ, ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਨੇ। ਤੋ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲਾ ਫਿਊਚਰ ਪੰਜਾਬ ਦਾ ਤੈਅ ਕਰੇ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਮੈਂ ਨਿਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ, ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਆਪਣੀ ਡਿਊਟੀ ਨਿਭਾਓ। ਇੱਥੇ ਇੱਕੋ ਪਾਰਟੀ ਹੈ ਜਿਹਨੇ ਭੰਗੜੇ ਤੇ ਗਿੱਧੇ ਫੇਰ ਤੋਂ ਪੈਣੇ ਪਵਾਉਣੇ ਸ਼ੁਰੂ ਕੀਤੇ। ਤੁਸੀਂ ਚੈਨ ਨਾਲ ਜੇ ਸੌਂ ਸਕੇ ਹੋ, ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੀਆਂ ਸ਼ਹਾਦਤਾਂ ਆਪਣੇ ਲੀਡਰਾਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ। ਅੱਜ ਪੰਜਾਬ ਫੇਰ ਉਸੇ ਡਿਸਟਰਬੈਂਸ ਵੱਲ ਚੱਲ ਰਿਹਾ। ਅੱਜ ਹਰ ਪੰਜਾਬੀ ਦਾ, ਭਾਵੇਂ ਉਹ ਉਹਦੀ ਕੋਈ ਧਰਮ ਹੋਏ, ਉਹਦੀ ਉਹਦੀ ਕੋਈ ਬਰਾਦਰੀ ਹੋਏ, ਉਹ ਕਿਉਂਕਿ ਪੰਜਾਬੀ ਹੈ, ਮੈਂ ਹੱਥ ਜੋੜ ਕੇ ਉਹਨੂੰ ਗੁਜ਼ਾਰਿਸ਼ ਕਰੂੰਗਾ, ਜੇ ਤੁਸੀਂ ਆਪਣੇ ਬੱਚਿਆਂ ਦਾ ਬਿਹਤਰ ਫਿਊਚਰ ਚਾਹੁੰਦੇ, ਕਿਰਪਾ ਕਰੋ ਇਹੋ ਜਿਹੇ ਰਾਜਨੀਤਿਕ ਜਮਾਤ ਦੇ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਪੰਜਾਬ ਨੂੰ ਕਿਸੇ ਚੰਗੇ ਲੀਹਾਂ ਤੇ ਲੈ ਸਕੇ। ਸਾਡਾ ਸੁਪਨਾ ਹੈ, ਮੇਰੇ ਵੀਰੋ, ਚੰਗੀ ਤਰ੍ਹਾਂ ਸਮਝ ਲਓ, ਅਜੇ ਯੂਰੇਸ਼ੀਅਨ ਬਾਰਡਰ ਅਸੀਂ ਖੁਲਾਣਾ ਵਾਘੇ ਤੋਂ। ਜਿੱਦਣ ਏਸ਼ੀਆ ਦੇ ਨਾਲ, ਜਿੱਦਣ ਯੂਰਪ ਨਾਲ ਸਾਡਾ ਬਾਰਡਰ ਖੁੱਲਿਆ, ਤੇ ਮੇਰੇ ਭਰਾਓ, ਮੇਰੇ ਵੀਰੋ, ਬਾਹਰ ਬੈਠੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਆਣਗੇ, ਇੱਥੇ ਕੰਮ ਕਰਨ। ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਰਿਚੈਸਟ ਇਹ ਏਰੀਆ ਬਣੇਗਾ। ਸਾਰੀਆਂ ਵੱਡੀਆਂ ਜਿਹੜੀਆਂ ਟ੍ਰੇਡਿੰਗ ਕੰਪਨੀਆਂ ਇਸ ਖਿੱਤੇ ਵਿੱਚ ਆ ਜਾਣ, ਵੱਡੀ ਇੰਡਸਟਰੀ ਇੱਥੇ ਆ ਜਾਏਗੀ। ਇਹ ਵੀ ਸੁੱਕੀ ਸੁੱਕੀ ਬੰਦਰਗਾਹ। ਸਾਨੂੰ ਤੇ ਅਜੇ ਬਹੁਤ ਵੱਡੀਆਂ ਲੜਾਈਆਂ ਲੜਨੀਆਂ ਪੈਣੀਆਂ ਨੇ। ਉਹ ਲੋਕ ਜਿਹੜੇ ਸ਼੍ਰੀ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ, ਜਿਹੜੇ ਚੰਡੀਗੜ੍ਹ ਦੇ ਏਅਰਪੋਰਟ ਤੇ ਇੰਟਰਨੈਸ਼ਨਲ ਫਲਾਈਟਸ ਨਹੀਂ ਆਉਣ ਦੇ ਰਹੇ, ਜਿਹੜੀ ਇੱਕ ਸ਼ਿਪਿੰਗ ਲੌਬੀ ਹੈ ਗੁਜਰਾਤ ਦੀ, ਜਿਹੜੀ ਸ਼ਿਪਿੰਗ ਲੌਬੀ ਹੈ ਇਹਦੇ ਵਿੱਚ ਬੰਬਈ ਦੀ, ਜਿਹੜੀ ਚਾਹੁੰਦੀ ਹੈ ਬੰਦਰਗਾਹਾਂ ਦੇ ਜ਼ਰੀਏ ਇਹ ਲੈਂਡ ਰੂਟ ਨਾ ਖੁੱਲੇ ਸਾਡਾ, ਇਹ ਬੰਦਰਗਾਹਾਂ ਦੇ ਜ਼ਰੀਏ ਮਾਲ ਬਾਹਰਲੇ ਮੁਲਕਾਂ ਨੂੰ ਜਾਏ, ਸਾਡੀ ਇਹ ਲੜਾਈ ਤੇ ਉਸ ਪਾਸੇ ਚੱਲਣੀ। ਜੇ ਤੁਸੀਂ ਚਾਹੁੰਦੇ ਹੋ ਇੱਥੇ ਕਾਰੋਬਾਰ ਵਧੇ, ਇੰਡਸਟਰੀ ਆਏ, ਨੌਜਵਾਨਾਂ ਨੂੰ ਕੰਮ ਮਿਲੇ, ਗੁੰਡਾਗਰਦੀ ਪੰਜਾਬ 'ਚ ਬੰਦ ਹੋਏ, ਤੇ ਕਰਨਵੀਰ ਸਿੰਘ ਤੇ ਇੱਕ ਮੋਹਰਾ, ਇਹ ਕੈਂਡੀਡੇਟ ਮੋਹਰਾ ਇੱਕ। ਤੁਸੀਂ ਅੱਜ ਫੈਸਲਾ ਕਰਨਾ ਕਿਸ ਕਿਸਮ ਦਾ ਰਾਜ ਚਾਹੁੰਦੇ। ਇਹ ਫੈਸਲਾ ਹੁਣ ਤਰਨਤਾਰਨ ਦੇ ਮੇਰੇ ਸਾਰੇ ਵਸਨੀਕਾਂ ਨੇ ਕਰਨਾ। ਕਿਸ ਤੁਸੀਂ ਸ਼ਾਂਤੀ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਆਉਂਦੇ ਸਾਲਾਂ ਦੇ ਵਿੱਚ ਫੇਰ ਉਹੀ ਹਾਲਾਤ ਪੈਦਾ ਕਰਨਾ ਚਾਹੁੰਦੇ ਹੋ ਜਿਹਦੇ ਜਿਸ ਸੰਤਾਪ ਚੋਂ ਬੜੀ ਮੁਸ਼ਕਲ ਪੰਜਾਬ ਤੋਂ। ਸੋ ਅੱਜ ਜ਼ਿਆਦਾ ਨਾ ਕਹਿੰਦੇ ਹੋਏ, ਇਹ ਇੱਕ ਆਈਡੀਓਲੋਜੀਕਲ ਫਾਈਟ ਹੈ ਦੇਸ਼ ਨਾਲ ਰਹਿਣ ਦੀ, ਦੇਸ਼ ਨੂੰ ਮਜ਼ਬੂਤ ਕਰਨ ਦੀ, ਸੂਬੇ ਨੂੰ ਮਜ਼ਬੂਤ ਕਰਨ ਦੀ ਤੇ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕਰਨ ਦੀ ਤੇ ਉਹਨਾਂ ਫੋਰਸਸ ਨੂੰ ਡਿਫੀਟ ਕਰਨ ਦੀ ਜਿਹੜੀ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗਾ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਬਾਜਵਾ ਆਉਣ ਵਾਲੀਆਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਬਾਜਵਾ ਸਾਹਿਬ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ, ਤੁਸੀਂ ਅਕਾਲੀ ਦਲ ਨੂੰ ਆਪਣਾ ਪਰਟੀ ਮੰਨਦੇ ਕਿ ਆਪ ਪਾਰਟੀ ਨੂੰ?
ਆਵਾਜ਼ ਨਹੀਂ ਆਉਂਦੀ ਤੁਹਾਨੂੰ? ਆਵਾਜ਼ ਨਹੀਂ ਆਉਂਦੀ?
ਤੁਹਾਡਾ ਮੁਕਾਬਲਾ ਅਕਾਲੀ ਦਲ ਨਾਲ ਹੈਗਾ ਕਿ ਆਪ ਪਾਰਟੀ ਨਾਲ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ।
ਹਾਂ
ਇੱਕ ਪਾਸੇ ਇੱਕ ਪਾਸੇ ਉਹ ਫੋਰਸਸ ਨੇ ਜਿਹੜੀਆਂ ਸੂਬੇ ਨੂੰ ਤੇ ਦੇਸ਼ ਨੂੰ ਮਜ਼ਬੂਤ ਕਰਨਾ ਚਾਹੁੰਦੀਆਂ, ਦੂਜੇ ਪਾਸੇ ਉਹ ਫੋਰਸ ਨੇ ਜਿਹੜੀਆਂ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਕਮਜ਼ੋਰ ਕਰਦੀਆਂ।
ਹਾਂ।
ਸਾਡੀ ਲੜਾਈ ਉਹਨਾਂ ਨਾਲ। ਜਿਹੜੇ ਲੋਕ ਇਹਨਾਂ ਫੋਰਸਸ ਦੀ ਮਦਦ ਕਰ ਰਹੇ ਨੇ, ਐਂਟੀ ਨੈਸ਼ਨਲ ਫੋਰਸਸ ਦੀ, ਸਾਡੀ ਲੜਾਈ ਉਹਨਾਂ ਨਾਲ। ਸਾਡੀ ਕਿਸੇ ਪੋਲੀਟੀਕਲ ਜਮਾਤ ਨਾਲ ਲੜਾਈ ਨਹੀਂ, ਕਿਉਂਕਿ ਕਿਸੇ ਪੋਲੀਟੀਕਲ ਜਮਾਤ ਦੇ ਹੁਣ ਕੋਈ ਪੱਲੇ ਬਹੁਤਾ ਕੁਝ ਹੈ ਨਹੀਂ ਇੰਡੀਅਨ ਨੈਸ਼ਨਲ ਕਾਂਗਰਸ ਤੋਂ।
ਸਰ, ਕਾਂਗਰਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਵੋਟ ਚੋਰ ਗੱਡੀ ਛੋੜ, ਉਹ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ?
ਪ੍ਰਧਾਨ ਜੀ ਹੀ ਦੱਸਣਗੇ। ਆਂਦੇ ਹਫ਼ਤਿਆਂ ਦੇ ਵਿੱਚ ਅਸੀਂ ਸਾਰੀ ਲੀਡਰਸ਼ਿਪ ਰਾਹੁਲ ਜੀ ਕੋਲ ਜਾ ਕੇ ਲੱਖਾਂ ਜਿਹੜੇ ਸਾਡੇ, ਤੁਸੀਂ ਹੈਰਾਨ ਹੋਵੋਗੇ, ਵਿਦਨ ਅ ਵੀਕ ਕੋਈ ਇਹੋ ਜਿਹਾ ਅਸੈਂਬਲੀ ਹਲਕਾ ਨਹੀਂ ਜਿੱਥੋਂ ਪੰਦਰਾਂ ਤੋਂ ਵੀਹ ਹਜ਼ਾਰ ਤੋਂ ਵੱਧ ਲੋਕਾਂ ਨੇ ਆਪਣੇ ਸਿਗਨੇਚਰ ਕਰਕੇ ਤੇ ਇਸ ਮੁਹਿੰਮ ਨੂੰ ਪੂਰੀ ਪ੍ਰੋਰਤਾ ਕੀਤੀ। ਬਹੁਤ ਵੱਡਾ ਹੁੰਗਾਰਾ ਹੈ। ਇਸ ਮੁਹਿੰਮ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਸਾਰਾ ਕਾਂਗਰਸ ਦਾ ਤੇ ਸਾਰਾ ਪੰਜਾਬ ਦਾ ਸਾਥੀ ਇੱਥੇ ਆਏ ਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਦੀ ਗੱਲ ਹੈ, ਉਹਨੂੰ ਤਗੜੇ ਹੋ ਕੇ ਮੋਹਰ।
Okay sir, okay, thank you.